आज आपकी ननद ने आप पे Prank किया है। मैं
ਆਪੇ ਕਰ ਲੋ ਯਾਰ ਦੰਦ ਹੀ ਕੱਢ ਲੋ ਪਰ
ਓ ਮਾਈ ਗॉड
ਵਿਸ਼ਾਲੀ।
ਰੋ ਰਹੀ ਹੈ ਕੀ ਹੋ ਗਿਆ?
ਅੱਛਾ ਸੌਰੀ ਵਿਸ਼ਾਲੀ।
ਵਿਸ਼ਾਲੀ ਅੱਛਾ ਸੌਰੀ ਸੌਰੀ।
ਵਿਸ਼ਾਲੀ।
ਹਾਏ ਨਹੀਂ ਨਹੀਂ ਇਹਨਾਂ ਨੇ ਕਿਹੜਾ ਕੁਛ ਕਿਹਾ ਹੈ?
ਅੱਛਾ ਸੌਰੀ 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 ਮੈਂ ਤਾਂ ਬੋਲਿਆ ਹੀ ਨਹੀਂ ਕੁਛ ਯਾਰ, ਕਰ ਲੈਣ ਦੋ ਫਿਰ ਉਹਨੂੰ।
ਪਾਗਲ ਉਹਨੂੰ ਚੰਗੀ ਭਲੀ ਕੁੜੀ ਇੱਕ ਸੀਨ ਕਰਦੀ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ। ਸੱਟ ਕਿਵੇਂ ਲੱਗੀ?
ਬਸ ਸਿੱਟ ਤਾਂ ਤੁਸੀਂ।
ਛੱਡਤਾ ਮੈਂ। ਪ੍ਰੀਤ ਨਾਲ ਲੜਾਈ ਹੋ ਗਈ ਸੀ ਵੀਡੀਓ 'ਚ। ਤੇ ਸਵਾਗਤ ਹੈ ਤੁਹਾਡਾ ਵਲੌਗ 'ਚ ਨਹੀਂ, Prank 'ਚ, ਕਿ ਅਸੀਂ Prank ਕਰਨ ਲੱਗੇ ਹਾਂ। ਮੈਂ ਤੇ ਵਿਸ਼ਾਲੀ Prank ਕਰਾਂਗੇ। ਕੀ ਤੇ? ਪ੍ਰੀਤ ਤੇ। ਕੀ Prank ਕਰਾਂਗੇ? ਮੰਮੀ ਵੀ ਵਿੱਚ ਹੀ ਆ। ਵੀ ਅਸੀਂ ਵੀ ਮੈਂ ਤੇ ਵਿਸ਼ਾਲੀ ਲੜ ਪਾਂਗੇ, ਮਤਲਬ ਲੜ ਪਾਂਗੇ, ਬਹਿਸ ਕਰ ਲਾਂਗੇ। ਸਮਝ ਆ ਗਿਆ? ਹਾਂ ਠੀਕ ਆ, ਚਲੋ ਕਰਦੇ ਹਾਂ ਸਟਾਰਟ।
ਮੈਂ ਸੋਚ ਰਹੀ ਪਈ ਕਿ ਥੋੜਾ ਜਿਹਾ ਹਲਕਾ ਫੁਲਕਾ ਮੀਨਸ ਜ਼ਮੀਨ ਬਾਰੇ ਗੱਲ ਕਰ ਲਓ। ਕਿਉਂ? ਕਿਉਂਕਿ ਤੁਹਾਡੇ ਲਈ ਮਤਲਬ
ਨਹੀਂ ਲੋੜ ਨਹੀਂ ਲੋੜ ਜ਼ਮੀਨ ਬਾਰੇ ਗੱਲ ਕਰਨ ਦੀ ਯਾਰ।
ਉਹ ਕਿਉਂਕਿ ਮੈਂ ਬਾਹਰ ਕਹਿ ਕੇ ਨਹੀਂ ਆਏ ਤਾਂ ਮੈਂ ਜ਼ਮੀਨ
ਖਰਾਬ ਹੋ ਜਾਏਗਾ ਫਿਰ ਤੇਰਾ
ਖਰਾਬ ਹੋ ਜਾਣਾ
ਲੈਣੀ ਨਹੀਂ ਹੁਣ
ਡਾਇਲੋਗ ਨਹੀਂ ਬਣਨਾ ਫਿਰ ਤੇਰਾ
ਮੈਂ ਕਰਤਾ
ਤਾਂ ਮੈਂ ਆਹੀ ਚੀਜ਼ਾਂ
ਡਾਇਲੋਗ
ਫਿਰ ਤੁਸੀਂ ਉਹ ਬਣਾਓ ਨਾ ਫਿਰ
ਕਰੂੰਗੀ।
ਮੇਰੀ ਗੱਲ ਸੁਣ ਫਿਰ ਤੇਰਾ ਇਹ ਡਾਇਲੋਗ ਨਹੀਂ ਬਣਨਾ ਨਾ ਫਿਰ ਤੇਰਾ ਇਹ ਡਾਇਲੋਗ ਨਹੀਂ ਬਣਨਾ ਵੀ ਜੇ ਤੂੰ ਕਹੇਂਗੀ ਵੀ ਯਾਰ ਪਹਿਲਾਂ ਤਾਂ ਵਿਸ਼ਾਲੀ ਜ਼ਮੀਨ ਬਾਰੇ ਗੱਲ ਕਰਦੀ ਸੀ, ਹੁਣ ਇਹਨੂੰ ਕੀ ਹੋ ਗਿਆ ਇਹ ਕੀ ਚੱਕਰ ਹੈ?
ਤੁਸੀਂ ਦੋਨੇ ਬਣਾਓ ਮਿਲ ਕੇ ਕੀ ਡਾਇਲੌਗ ਬੋਲੋਗੇ? ਫਿਰ ਰੋਟੀ ਦੀ ਗੱਲ ਕਰ ਲਓ ਵੀ ਰੋ- ਅਹ, ਅਹ, ਵਿਸ਼ਾਲੀ ਕਹੇਗੀ ਕਿ ਤੁਸੀਂ ਕਹੋ ਆ ਕੇ ਕਿ ਵਿਸ਼ਾਲੀ ਅਹ, ਅਹ, ਹਰਲੀਨ ਤੂੰ ਰੋਟੀ ਖਾ ਲਈ? ਇੰਨੀ- ਅਸੀਂ ਇੰਨੀ ਛੇਤੀ ਰੋਟੀ ਨਹੀਂ ਖਾਂਦੇ ਅਸੀਂ ਇੰਨੀ ਛੇਤੀ ਰੋਟੀ ਨਹੀਂ ਖਾਂਦੇ ਮਤਲਬ ਥੋੜਾ ਐਕਸਟਰਾ ਆਰਡੀਨਰੀ ਕਰਦੀ ਹਾਂ ਆਪਣੇ ਵੱਲੋਂ ਮੈਂ ਕਰਾ ਲਿਆ
ਵੀ ਸਾਨੂੰ ਹਲੇ ਭੁੱਖ ਨਹੀਂ ਹਾਂ। ਹਾਂ ਕੋਈ ਨਾ ਕੋਈ ਨਾ। ਵੀਰਾ ਲਾ ਲੂਗਾ।
ਯਾਰ ਤੁਸੀਂ ਕੱਪੜੇ ਤਾਂ ਬਦਲੇ ਨਹੀਂ ਹੈਗੇ, ਸਭ ਨੇ ਕੱਪੜੇ ਬਦਲ ਲਏ।
ਫਿਰ ਇਹ ਸੀਨ ਤਾਂ ਕਰ ਲੈਂਦੇ ਵਿਸ਼ਾਲੀ ਨੂੰ ਆਪਣੇ ਸੀਨ ਜਿਹੜਾ ਆਪਣਾ ਸੀਨ ਉਸ ਟਾਈਮ ਬਦਲ ਲੂੰਗਾ
ਹੂੰ।
ਜਾਂ ਫਿਰ ਐ ਕਹਿ ਦੋ ਵੀ ਮੈਂ ਤਿਆਰ ਹੋਣਾ ਹੈ ਹੁਣ ਤਿਆਰ ਨਹੀਂ ਹੋਣਾ ਤੁਸੀਂ ਜਾਣ ਲਈ
ਉਹ ਦੇਖ ਲਾਂਗੇ ਦੇਖ ਲਾਂਗੇ ਕੋਈ ਨਾ ਕੋਈ ਨਾ
ਮੈਂ ਸ਼ਾਮੀ ਮੈਰਿਜ ਤੇ ਜਾਣਾ ਹੈ।
ਚਲੋ ਦੇਖ ਲਓ
ਉਹ ਤੇਰੇ ਨਾਲ ਹੋਊਗਾ ਨਾ ਯਾਰ ਜਿਹੜਾ ਮੈਂ ਵਿਆਹ ਤੇ ਜਾਣਾ ਸ਼ਾਮੀ ਵਾਲਾ ਇਸ ਚੱਲ ਜਾਏਗਾ।
ਹੂੰ।
ਚਲੋ 1 2 3। ਇਹ ਸਾਇਲੈਂਟ ਹੋ
ਵਿਸ਼ਾਲੀ ਉਹ ਝੋਲੀ ਚ ਰੱਖਦਾ ਉਹਨੂੰ ਪਿੱਲੋ ਨੂੰ ਫਿਰ ਉਹ ਪਿੱਛੇ ਪਿਆ ਉਹ ਅਜੀਬ ਲੱਗ ਰਿਹਾ ਨਾ ਐਂ ਰੱਖ ਲਾ ਬਸ।
ਕਰੀਏ? 1
ਠੀਕ ਹੈ ਤੂੰ? ਐਵੇਂ ਪੁੱਛ ਲਓ ਤੁਸੀਂ ਆ ਕੇ ਵੀ ਵਿਸ਼ਾਲੀ ਠੀਕ ਹੈ ਤੂੰ?
1 2 3।
ਵਿਸ਼ਾਲੀ ਨਹੀਂ, ਹਰਲੀਨ।
1 2 3 ਸਟਾਰਟ।
ਇੱਕ ਮਿੰਟ, ਸਟਾਰਟ।
ਹਰਲੀਨ ਠੀਕ ਆ ਹੁਣ ਤੂੰ?
ਲੈ ਲੈ।
ਹਰਲੀਨ ਯਾਰ ਕੀ ਯਾਰ, ਉਹ ਵਿਸ਼ਾਲੀ ਕਰ ਲੈ ਯਾਰ ਸੀਨ, ਕੀ ਹੋ ਗਿਆ ਤੈਨੂੰ?
ਕੀ ਹੋ ਗਿਆ ਇਹ ਰੋਜ਼
ਮੈਂ ਕੀ ਕਹਾਂ ਦੱਸ?
ਹਸੀ ਆ ਰਹੀ ਹੈ ਓਏ।
ਇਹ ਤਾਂ ਹਾਸੀ ਨਿਕਲਦੀ ਨਹੀਂ ਹੋਏ ਵੈਸੇ।
ਦੇਖਿਆ ਮੈਂ
ਤਾਂ ਕਿੱਦਾਂ ਨਹੀਂ ਜੱਦੀ ਮੈਂ ਇਹਨਾਂ ਨੂੰ ਸ਼ੂਟ ਕਰ ਰਹੀ ਹਾਂ, ਮੈਂ ਬਸ ਇੱਕ ਵਾਰ ਹਾਸਾ ਛੁੱਟ ਜਾਏ ਨਾ ਮੇਰਾ, ਫੇਰ ਤਾਂ ਮੈਂ ਕਹਿੰਦੀ ਮੇਰਾ ਹਾਸਾ ਹੀ ਰੁਕਦਾ ਪੰਜ ਪੰਜ ਦਸ ਦਸ ਮਿੰਟ
ਯਾਰ ਟਾਈਮ ਤਾਂ ਦੇਖ ਲਓ, ਹੱਸਣ ਦੀ ਗੱਲਾਂ ਨੇ ਇਹ। ਟਾਈਮ ਦਾ 1:30 ਵੱਜ ਗਿਆ, ਹਲੇ ਕਿੰਨੇ ਸੀਨ ਪਏ ਨੇ?
ਵਿਸ਼ਾਲੀ ਨੂੰ ਕਹੋ ਮੈਂ ਤਾਂ ਹੱਸ ਵੀ ਨਹੀਂ ਰਹੀ, ਮੇਰਾ ਸੀਨ ਥੋੜੀ ਹੈ।
ਵਿਸ਼ਾਲੀ ਕਰ ਲੈ ਯਾਰ ਚੱਲ ਚੱਲ ਚੱਲ
ਹੱਸ ਹਲੇ ਵੀ ਹੱਸ ਹਲੇ ਵੀ ਹੱਸ ਰਹੀ ਹੈ।
ਚਲੋ।
ਵਿਸ਼ਾਲੀ ਨੂੰ ਕਹੋ ਨਾ ਯਾਰ ਇਹ ਕੰਮ ਕਰ ਮੈਂ ਬੈਠ ਕੇ ਹੀ ਕਰ ਲਾਂ।
ਚੱਲ ਚੱਲ ਫਾਈਨਲ ਹੁਣ ਆਖਰੀ ਟੇਕ ਰਹਿ ਗਿਆ ਹਾਂ, ਬੈਠ ਕੇ ਕਰ ਲੈ, ਬੈਠ ਕੇ ਕਰ ਲੈ, ਬੈਠ ਕੇ ਕਰ ਲੈ, ਕੋਈ ਨਾ, ਬੈਠ ਕੇ ਕਰ ਲੈ।
ਯਾ
1 2 3 ਸਟਾਰਟ। ਹਰਲੀਨ ਹੁਣ ਠੀਕ ਹੈ?
ਇੱਕ ਸੈਕਿੰਡ, ਇੱਕ ਮਿੰਟ, ਇੱਕ ਮਿੰਟ, ਮੇਰਾ ਕੈਮਰਾ ਨਾ ਹਿੱਲ ਗਿਆ ਥੋੜਾ ਜਿਹਾ।
ਕੀ ਕਰ ਰਹੀ ਹੈ? 2 ਚੱਲ ਚੱਲ ਚੱਲ, ਫਾਈਨਲ ਹੈ।
ਵਿਸ਼ਾਲੀ, ਵਿਸ਼ਾਲੀ ਹੱਸ ਰਹੀ।
1 2 3 ਸਟਾਰਟ।
ਪਾਗਲ ਹੋ ਗਈ ਵਿਸ਼ਾਲੀ।
ਵਿਸ਼ਾਲੀ ਇੱਧਰ ਦੇਖ, ਕੀ ਹੋ ਗਿਆ?
ਆ
ਵਿਸ਼ਾਲੀ
ਵਿਸ਼ਾਲੀ ਨਾ ਕਰ, ਮੇਰੀ ਹਾਸਾ ਆ ਗਿਆ ਨਾ ਮੈਨੂੰ, ਮੇਰਾ ਰੁਕਣਾ ਹੀ ਨਹੀਂ ਕਿੰਨੀ ਦੇਰ।
ਹੱਸ ਲਓ, ਪਹਿਲਾਂ ਹੱਸ ਲਓ।
ਮੈਨੂੰ ਕਿਉਂ ਕਹਿ ਰਿਹਾ? ਮੈਂ ਕੀ ਕਰਿਆ?
ਦੋਨੋਂ ਨੇ ਮਤਲਬ ਵਿਸ਼ਾਲੀ ਨੂੰ ਕਹਿ ਰਿਹਾ ਹੱਸ ਲਓ ਪਹਿਲਾਂ, ਚਲੋ ਹੱਸ ਲਓ, ਹੱਸ ਲਓ।
ਵਿਸ਼ਾਲੀ ਨੂੰ ਕਹੋ। ਰੂਬਲ
ਮੈਂ ਕੀ ਕਹਾਂ? ਮੇਰੇ ਤੇ ਆ ਜਾਂਦੇ ਆ।
ਹੱਸ ਨਹੀਂ ਰਿਹਾ।
ਲੈ ਪਰ ਹੁਣ ਉਹ ਹੱਸ ਰਹੀ ਹੈ, ਮੈਂ ਮੈਂ ਕੀ ਕਰ ਸਕਦੀ ਹਾਂ ਇਹਦੇ ਚ? ਮੈਂ ਉਹਦੇ ਕਿਵੇਂ ਕਰਾਵਾਂ ਕੰਟਰੋਲ? ਵੀਰੇ ਤੁਸੀਂ ਕਹੋ।
ਉਹਦੀ ਕਿਵੇਂ ਕਰਾਵਾਂ ਕੰਟਰੋਲ? ਹੱਸ। ਚਲੋ ਵਿਸ਼ਾਲੀ, ਹਾਂ ਹੱਸਣਾ ਨਹੀਂ, ਠੀਕ ਹੈ? ਬੀ ਸੀਰੀਅਸ। ਚਲੋ ਰੈਡੀ, ਫਾਈਨਲ ਟੇਕ ਹੈ। 1 2 3 ਸਟਾਰਟ।
ਸਟਾਰਟ। ਹਰਲੀਨ ਹੁਣ ਠੀਕ ਹੈ? ਰੋਟੀ ਖਾ ਲਈ ਤੂੰ? ਯਾਰ ਸ਼ੂਟ ਕਰਨਾ ਤਾਂ ਵੀ ਦੱਸ ਦੋ, ਨਹੀਂ ਕਰਨਾ ਤਾਂ ਵੀ ਦੱਸ ਦੋ। ਵਿਸ਼ਾਲੀ
ਰੋ ਰਹੀ ਹੈ? ਕੀ ਹੋ ਗਿਆ
ਅੱਛਾ ਸੌਰੀ ਵਿਸ਼ਾਲੀ,
ਵਿਸ਼ਾਲੀ? ਅੱਛਾ ਸੌਰੀ ਸੌਰੀ।
ਮੈਂ ਤਾਂ ਕਰਨੀ ਹੀ
ਵਿਸ਼ਾਲੀ
ਓਏ ਨਹੀਂ ਨਹੀਂ
ਕਰਨਾ।
ਅੱਛਾ ਸੌਰੀ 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 ਸੌਰੀ।
ਇਹਨਾਂ ਨੇ ਕਿਹੜਾ ਕੁਛ ਕਿਹਾ ਹੈ? ਪਾਗਲ ਹੈ।
ਮੈਂ ਤਾਂ ਬੋਲਿਆ ਹੀ ਨਹੀਂ ਕੁਛ
ਮੈਂ ਨਹੀਂ ਕਰਨਾ ਸ਼ੂਟ ਬਸ।
ਅੱਛਾ ਅੱਛਾ ਸੌਰੀ ਸੌਰੀ। ਪਾਗਲ ਹੋ ਤੁਸੀਂ।
ਯਾਰ। ਫਿਰ ਸੀਨ ਤਾਂ ਕਰ ਲਓ ਯਾਰ, ਇੱਕ ਸੀਨ ਵੀ ਨਹੀਂ ਹੋਇਆ ਉਹਦਾ ਹੁੰਦਾ।
ਤੈਨੂੰ ਕਿਹਾ ਤਾਂ ਹੈ ਨਹੀਂ ਕਿਸੇ ਨੇ ਕੁਛ, ਮੈਂ ਤਾਂ ਆਪ ਹੱਸੀ ਜਾ ਰਹੀ ਹਾਂ। ਐ ਥੋੜੀ ਰੋਂਦੇ ਆ ਪਾਗਲ ਜੀ। ਤੂੰ ਕਰ
ਚੁੱਪ ਕਰ ਜਾ, ਚੱਲ ਕੋਈ ਨਾ, ਦੁਬਾਰਾ ਕਰ ਲੈਂਦੇ ਆ।
ਯਾਰ।
ਬਸ ਮੈਂ ਨਹੀਂ ਕਰਨੀ ਭਾਬੀ।
ਯਾਰ ਐ ਨਹੀਂ ਰੋਂਦੇ। ਆਪਣਾ ਮੂੰਹ ਦਿਖਾ, ਰੋ ਰਹੀ ਹੈ? ਆਂਸੂ ਦਿਖਾ ਪਹਿਲਾਂ ਤੇਰੇ। ਆਂਸੂ ਤਾਂ ਆ ਨਹੀਂ ਰਹੇ। ਅੱਛਾ ਚੁੱਪ ਕਰ ਜਾ, ਚੁੱਪ ਕਰ, ਐ ਨਹੀਂ ਰੋਂਦੇ। ਤੈਨੂੰ ਇੱਕ ਹਾਸੇ ਵਾਲੀ ਗੱਲ ਦੱਸਾਂ? ਜਦੋਂ ਮੈਂ ਰੋਂਦੀ ਆ ਨਾ, ਮੇਰੇ ਆਂਸੂ ਨਹੀਂ ਬਾਹਰ ਆਉਂਦੇ ਹੈਗੇ। ਪਤਾ ਕਿਉਂ? ਕਿਉਂਕਿ ਮੇਰੇ ਆਂਸੂ ਅੰਦਰ ਹੀ ਰਹਿ ਜਾਂਦੇ ਨੇ। ਹਾਸਾ ਨਹੀਂ ਆਇਆ ਤੈਨੂੰ? ਚੁੱਪ। ਤੈਨੂੰ ਕਿਸੇ ਨੇ ਕੁਛ ਕਿਹਾ ਹੈ?
ਚੱਲ ਵਿਸ਼ਾਲੀ ਚੁੱਪ ਕਰ ਜਾ, ਹੁਣ ਬਹੁਤ ਹੋ ਗਿਆ। ਕੀ ਕੀ ਕਰੀ ਜਾਂਦੀ ਤੂੰ
ਤੁਸੀਂ ਆਰਾਮ ਨਾਲ ਬੋਲ ਰਹੇ, ਕਿਉਂ ਬੋਲ ਰਹੇ ਹੋ?
ਯਾਰ? ਕੀ ਆਰਾਮ ਨਾਲ ਬੋਲਿਆ ਯਾਰ,
ਹੱਸ ਰਹੀ ਹੈ।
ਬਸ ਭਾਬੀ ਤੋਂ ਮੈਂ ਬਸ ਘਰੇ ਜਾਊਂਗੀ ਥੋੜਾ।
ਕੀ ਆਰਾਮ ਨਾਲ ਬੋਲਿਆ?
ਅਰੇ ਮੈਂ ਤਾਂ ਤੈਨੂੰ ਕੁਛ ਕਿਹਾ ਨਹੀਂ ਵਿਸ਼ਾਲੀ।
ਬਸ ਅਗਲੀ ਵਾਰ ਕਰ ਲਾਂਗੇ।
ਇਹ ਯਾਰ ਤੁਸੀਂ ਕੁਛ ਬੋਲ ਕਿਉਂ ਨਹੀਂ ਰਹੇ?
ਖੋਲ ਦੇ, ਚੱਲ ਖੋਲ ਦੇ ਪੱਟੀ, ਖੋਲ ਦੇ, ਕੋਈ ਨਾ, ਕੱਲ ਕਰ ਲਾਂਗੇ ਸ਼ੂਟ, ਕੋਈ ਨਾ
ਤੁਸੀਂ ਪਾਗਲ ਹੋ ਯਾਰ। ਸੋਚੋ ਤੁਸੀਂ ਮੇਰੇ ਨਾਲ ਇਹੋ ਜਿਹਾ ਬਿਹੇਵ ਕਰ ਸਕਦੇ ਹੋ? ਤੁਸੀਂ ਕਰ ਸਕਦੇ? ਕੀ ਕਰ ਰਹੇ ਹੋ ਤੁਸੀਂ?
ਯਾਰ। ਫਿਰ ਸ਼ੂਟ ਤਾਂ ਕਰ ਲਈਏ ਫਿਰ।
ਫਿਰ ਮੈਂ ਤਾਂ ਇੱਕ ਵਾਰੀ ਹੱਸੀ ਹਾਂ, ਤੁਸੀਂ ਆਪ ਇੰਨੇ ਰੀਟੇਕ ਲੈਂਦੇ ਹੋ।
ਇੱਕ ਸੀਨ ਤਾਂ ਯਾਰ, ਇੱਕ ਸਿੰਪਲ ਜਿਹਾ ਸੀਨ ਹੈ। ਕੀ ਡਾਇਲੋਗ ਹੈ? ਮੈਂ ਕਹਿਣਾ ਵੀ ਹਰਲੀਨ ਤੂੰ ਠੀਕ ਹੈ, ਰੋਟੀ ਖਾ ਲਈ ਤੈਨੇ? ਨਹੀਂ ਵੀਰੇ, ਮੈਂ ਰੋਟੀ ਨਹੀਂ ਖਾਈ, ਮੇਰੇ ਹੱਥ ਦੁਖਦਾ, ਮੈਂ ਬਣਾ ਵੀ ਨਹੀਂ ਸਕਦੀ, ਨਾ ਮੈਨੂੰ ਭਾਬੀ ਨੇ ਪੁੱਛਿਆ। ਬਸ ਕੀ ਬੋਲਣਾ ਹੋਰ ਇਸ ਚ ਐਕਸਟਰਾ?
ਫਿਰ ਤੁਸੀਂ ਐਂ ਕਿਉਂ ਬੋਲ ਰਹੇ ਹੋ ਵੀ ਉਹ ਕਰ ਦੇ?
ਫਿਰ ਵਿਸ਼ਾਲੀ ਨੂੰ ਮੈਂ ਕਿੰਨੀ ਵਾਰੀ ਕਹਿ ਰਿਹਾ ਵੀ ਕਰ ਲੋ, ਕਰ ਲੋ, ਕਰ ਲੋ, ਤੁਸੀਂ ਦੋਨੋਂ ਹੱਸੀ ਜਾਂਦੀ ਹੋ, ਹੱਸੀ ਜਾਂਦੀ ਹੋ।
ਫਿਰ ਕੀ ਹੋ ਗਿਆ? ਹੱਸ ਲਿਓ ਤਾਂ ਮੰਮੀ ਮਨ ਠੀਕ ਹੈ। ਚੁੱਪ ਕਰ ਜਾਓ ਤੁਸੀਂ, ਕੋਈ ਨਾ। ਚੁੱਪ ਕਰ ਜਾ ਵਿਸ਼ਾਲੀ, ਫਿਰ ਕੀ ਹੋ ਗਿਆ? ਐ ਨਹੀਂ ਕਰਦੇ ਹੁੰਦੇ।
ਕਹਿੰਦੀ ਮੈਂ ਜਾਨੀ ਆ ਘਰ। ਘਰ ਤੂੰ ਛੱਡ ਕੇ ਤਾਂ ਇਹਨਾਂ ਨੇ ਆਣਾ ਤੈਨੂੰ ਐਵੇਂ ਕਿਵੇਂ ਚੱਲ ਜਾਏਂਗੀ?
ਮੈਂ ਆਪੇ ਵਗ
ਆਹੋ। ਅੱਡੀ ਤਾਂ ਤੈਨੂੰ ਕੋਈ ਗੱਲ ਕਹੀ ਨਹੀਂ ਵਿਸ਼ਾਲੀ। ਐਂ ਕਰਦੇ ਹੁੰਦੇ ਨੇ। ਦੇਖੀ ਮੈਂ ਤੈਨੂੰ ਇੰਨਾ ਪਿਆਰ ਕਰਦੀ ਆ।
ਚਲੋ ਇੱਕ ਲਾਸਟ ਟੇਕ ਕਰਨਾ ਹੈ ਚੱਲ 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 ਚਲੋ
ਜਿਵੇਂ ਰੂਬਲ ਆ ਸਾਡੇ ਲਈ ਉਵੇਂ ਤੂੰ ਐ। ਐਂ ਕਰਦੇ ਹੁੰਦੇ।
ਚਲੋ ਲਾਸਟ ਟੇਕ ਹੈ ਛੇਤੀ। 1 2
ਹੁਣ ਕੀ ਤਾਂ ਨਹੀਂ ਹੋਣਾ। ਠੀਕ ਹੈ।
3 ਸਟਾਰਟ।
ਮੈਂ ਤਾਂ ਆ ਬੈਠੀ ਆ।
ਤਾਂ ਫਿਰ ਉਧਰ ਸ਼ੂਟ ਤਾਂ ਕਰ ਜਾਗੇ।
ਇਹ ਇਹ- ਇਹਨਾਂ ਨੂੰ ਦੇਖ ਲੈ ਕੀ ਹੋ ਗਿਆ। 1 2 3 ਸਟਾਰਟ। ਤੁਸੀਂ ਮੂੰਹ ਔਰ ਮੂਡ ਸੈੱਟ ਕਰਕੇ ਸ਼ੂਟ ਕਰੋ, ਨਹੀਂ ਅੱਛਾ ਲੱਗ ਰਿਹਾ ਐਵੇਂ।
ਯਾਰ ਮੂਡ ਸੈੱਟ ਹੈ ਮੇਰਾ, ਕੀ ਹੋ ਗਿਆ ਤੈਨੂੰ?
ਤੁਸੀਂ ਐਵੇਂ ਰਿਐਕਟ ਨਾ ਕਰੋ।
ਫਿਰ
ਮੈਨੂੰ ਪਤਾ ਉਹਨੂੰ ਵੀ ਕਾ- ਮੈਨੂੰ ਤੁਹਾਡੇ ਨਾਲ ਵੱਧ ਕਾਹਲੀ ਆ, ਉਹਨੇ ਮੈਨੂੰ ਫੋਨ 'ਚ ਕਿਹਾ ਸੀ ਕਿ ਮੈਂ ਜਲਦੀ ਜਾਣਾ ਹੈ।
ਜਿਹੜੇ ਸ਼ਾਮ ਇੱਕ ਮਿੰਟ ਜਿਹੜੇ ਜਿਹੜੇ ਦਿਨ ਵਾਲੇ ਸੀਨ ਨੇ ਉਹ ਰਾਤ ਨੂੰ ਕਰ ਲਾਂਗੇ ਫਿਰ ਆਪਾਂ। ਨਹੀਂ ਨਾ ਚਾਨਣੇ 'ਚ ਹੀ ਹੋਣਗੇ ਨਾ ਉਹ।
ਚਲੋ ਕਰੋ।
ਕੀ ਹੋ ਗਿਆ?
ਰੋਣ ਲੱਗ ਗਈ ਸੀ ਵਿਸ਼ਾਲੀ।
ਕਿਉਂ?
ਇਹ ਬੋਲੀ ਆ ਰਹੇ ਮੇਰੇ ਐਵੇਂ ਬੇਫਾਲਤੂ ਚ।
ਪਾਗਲ ਆ।
ਮੈਨੂੰ ਬੋਲ ਸਕਦੇ ਨੇ ਠੀਕ ਹੈ, ਐਵੇਂ ਥੋੜੀ ਬੋਲਣਗੇ ਐਵੇਂ। ਵਿਸ਼ਾਲੀ ਰੋ ਲੈ।
ਫਿਰ ਕੀ ਮੈਂ ਸਿਰਫ
ਲੈ।
ਕਰ ਕਰ ਰਿਹਾ ਯਾਰ। ਚੱਲ ਕਰ ਯਾਰ, ਚੱਲ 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 ਚੱਲ।
ਹੱਸ ਰਹੀ ਹੈ ਵਿਸ਼ਾਲੀ। ਹੈ ਹੀ ਖੁਸ਼ ਰਿਹਾ ਕਰ, ਰੋਇਆ ਨਾ ਕਰ ਪਾਗਲ।
1 1
ਤੈਨੂੰ ਕੋਈ ਨਹੀਂ ਕੁਛ ਕਹਿੰਦਾ।
1 2 3 ਕਰ ਲੈ, ਕੀ ਕਰ ਰਹੀ ਤੂੰ ਇਹ?
ਇੱਕ ਮਿੰਟ ਰੁਕ ਜਾਓ। ਚਲੋ।
1 2 3 ਸਟਾਰਟ।
ਸਟਾਰਟ।
ਕਰਨੀ
ਓਏ ਇੱਕ ਸੈਕਿੰਡ, ਇੱਕ ਸੈਕਿੰਡ, ਆਮ ਸੌਰੀ, ਮੇਰੀ ਮਿਸਟੇਕ।
ਛੇਤੀ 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 ਚੱਲ।
ਕੱਟ ਉਹ ਸੀਗਾ, ਵਾਈਡ ਐਂਗਲ ਹੋ ਗਿਆ ਸੀ।
1 2 3 ਸਟਾਰਟ।
3 ਰੈਡੀ।
ਯਾਰ ਕੀ ਕਰ ਰਹੀ ਹੈ ਵਿਸ਼ਾਲੀ? ਕੀ ਬਦਤਮੀਜੀ ਹੈ ਇਹ?
ਕੀ ਬੋਲੀ ਨਾ ਤੂੰ ਹੈ?
ਯਾਰ ਕਰ ਲੈਣ ਦੋ ਫਿਰ ਉਹਨੂੰ।
ਉਹਨੂੰ ਚੰਗੀ ਭਲੀ ਕੁੜੀ ਇੱਕ ਸੀਨ ਕਰਦੀ ਸੀ ਤੇ ਉਹ ਵੀ ਉਹ ਕਰ ਲਾਤੀ।
ਯਾਰ ਕੀ ਕਰੀ ਜਾ ਰਹੇ ਹੋ ਯਾਰ ਤੁਸੀਂ, ਪਾਗਲ ਹੋ ਗਏ ਹੋ ਯਾਰ।
ਯਾਰ ਤੁਸੀਂ ਕਿਉਂ ਮਾਰਿਆ ਮੇਰੇ?
ਮੈਂ ਤਾਂ ਮਾਰਿਆ ਵੀ ਤੂੰ ਕਿਉਂ ਬੋਲੀ ਇਹਨਾਂ ਨੂੰ?
ਫਿਰ ਸੀਨ ਤਾਂ ਕਰ ਲੋ, ਮੈਂ ਕਿਹੜਾ ਕੁਝ ਕਿਹਾ ਹੈ?
ਸੀਨ ਕਰ ਲੋ।
ਇੱਕ ਡਾਇਲੋਗ ਬੋਲਣਾ ਹੈ।
ਫਿਰ ਕੋਈ ਆਰਾਮ ਨਾਲ ਕਹਦੇ, ਪਿਆਰ ਨਾਲ ਕਹਦੇ ਵੀ ਭਾਈ ਆਹ ਕਰ ਲੈ।
ਮੈਂ ਉਹਨਾਂ ਪਿਆਰ ਨਾਲ ਹੀ ਬੋਲ ਰਿਹਾ।
ਫਿਰ ਹੁਣ ਵੀ ਕਿਉਂ ਆਕੜ ਕੇ ਬੋਲ ਰਿਹਾ? ਚੁੱਪ ਕਰ ਜਾ ਵਿਸ਼ਾਲੀ, ਕਰ ਜਾ, ਕਰ ਜਾ। ਮੈਂ ਕਰਦੀ ਸੀਨ ਲੈ।
ਚੱਲ ਵੀ ਉੱਥੇ ਬੈਠ ਜਾ ਕੇ,
ਮੈਨੂੰ ਨਾ ਬੋਲੋ ਗੁੱਸੇ 'ਚ।
ਉੱਥੇ ਬੈਠ ਜਾ ਕੇ।
ਫਿਰ ਤੁਸੀਂ ਪਾਗਲ ਹੋ ਗਏ, ਕੀ ਹੋ ਗਿਆ ਤੁਹਾਨੂੰ? ਤੁਸੀਂ ਇੰਨਾ ਬੇ- ਇੰਨਾ ਅਜੀਬ ਬਿਹੇਵ ਕਿਉਂ ਕਰ ਰਹੇ ਹੋ ਇੱਕਦਮ?
ਮੂੰਹ ਬਣਾ ਲਿਆ? ਮੂੰਹ ਬਣਾ ਲਿਆ?
ਸ਼ੂਟ ਕਰ ਲਓ ਚੁੱਪ ਕਰਕੇ।
ਹੁਣ ਤੂੰ ਕਿਵੇਂ ਬੋਲ ਰਹੀ ਹੈ?
ਕੀ ਹੋ ਰਿਹਾ? ਚੰਗੇ ਭਲੇ ਸੀ ਤੁਸੀਂ।
ਹੱਸ ਲੈ। ਮੈਂ ਹੱਸ ਰਿਹਾ ਤਾਂ ਹੱਸ ਲੈ।
Prank ਹੋ ਰਹਾ ਥਾ ਭਾਬੀ। ਓ ਭਾਬੀ ਮੈਂ ਭੁੱਲ ਗਈ ਤੁਹਾਨੂੰ।
ਛੱਡ ਯਾਰ।
ਅੱਛਾ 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 ਕੀ ਹੋ ਗਿਆ?
ਭਾਬੀ ਪੁੱਛ ਲੱਗਾ Prank ਭਾਬੀ।
ਟੱਟੀ।
आज आपकी ननद ने आप पे Prank किया है। ਮੈਂ ਨਹੀਂ ਸੋਚਿਆ ਸੀ ਵੀ ਮੈਂ ਕਿਹਾ
ਇੱਕ ਤਾਂ ਮੇਰਾ ਪਹਿਲੇ ਮੂਡ ਅਪਸੈਟ ਹੋ ਗਿਆ ਮੇਰੇ ਸੂਟ ਵੱਟ ਪਏ ਨੇ ਬਟ ਕਾਲੀ ਆ ਉਹਨੂੰ ਵਿਸ਼ਾਲੀ ਨੂੰ ਭੇਜਣਾ ਜਲਦੀ।
ਤੈਨੂੰ ਲੱਗਿਆ ਮੈਂ ਬੋਲ ਦੂੰ ਗੁੱਸੇ 'ਚ ਸਾਰਿਆਂ ਨੂੰ?
ਮੈਂ ਬ- ਹਾਂ ਯਾਰ ਮੈਨੂੰ ਬੜਾ ਅਜੀਬ ਲੱਗ ਰਿਹਾ ਸੀ ਕਿ ਉਹ ਪਹਿਲੀ
ਮੈਂ ਕਿਹਾ ਸੀ ਵੀ ਆਪਾਂ Prank ਕਰਨਾ।
ਤਾਂ ਹੀ ਤਾਂ
ਵਿਚਾਰੀ ਮੈਨੂੰ ਨਹੀਂ ਅੱਛਾ ਲੱਗ ਰਿਹਾ ਸੀ ਉਹਦੇ ਲਈ। ਸੱਟ ਲੱਗੀ ਉਹਦੇ ਪਹਿਲੀ ਵਿਚਾਰੀ ਦੇ।
ਕਹਿੰਦੇ ਆਪੇ ਕਰ ਲਓ ਸ਼ੂਟ ਮੈਂ ਨਹੀਂ ਕੁਝ ਕਹਿੰਦੀ। ਮੈਂ ਨਹੀਂ ਮੈਂ ਤਾਂ ਜਾਣੀ ਆ।
ਭਜਾ ਤੀ।
ਉਹਦੀ ਐਕਟਿੰਗ ਬੜੀ ਸੀਰੀਅਸ ਸੀ ਰੋਂਦੀ ਰੋਂਦੀ ਭਾਬੀ ਇੱਕਦਮ ਆਈ ਭਾਬੀ ਨੂੰ ਐ ਹੋ ਗਿਆ ਨਾ ਭਾਬੀ।
ਨਹੀਂ ਪਰ ਮੈਨੂੰ ਮੈਂ ਇੱਕ ਚੀਜ਼ ਮੈਂ ਤਾਂ ਰੋਣਾ ਸੀ ਚਲੇ ਤੇਰੇ ਵਿਸ਼ਾਲੀ।
ਇੱਕਦਮ ਤਾਂ ਮੈਂ ਨਿਕਲਦੀ ਨਹੀਂ ਹੁੰਦੀ ਸੀ ਪਹਿਲਾਂ ਮੈਂ ਜ਼ੋਰ ਚਲਾਉਣਾ ਹੁੰਦਾ
ਇੰਨਾ ਵੀ ਜ਼ੋਰ ਨਾ ਲਾਈ
ਚਲੋ ਕਿੱਦਾਂ ਲੱਗਿਆ
ਬੇਕਾਰ।
ਘੈਂਟ ਕਹਿ ਭਾਬੀ ਹੁਣ ਮੈਂ ਸੀ ਨਾ ਵਿੱਚ Prank ਨਾ ਕਰੋ।
ਘੈਂਟ।
ਐਂ ਕਰੋ ਚੱਲ ਕੇ ਵਿਸ਼ਾਲੀ ਚੱਲ ਘੈਂਟ।
ਇਹਦੀ ਐਕਟਿੰਗ ਜ਼ਿਆਦਾ ਘੈਂਟ ਸੀਗੀ।
ਚਲੋ ਠੀਕ ਹੈ। ਮੇਰੀ ਐਕਟਿੰਗ ਨੇ ਮੇਰੀ ਐਕਟਿੰਗ ਇੰਨੀ ਵਧੀਆ ਸੀ ਪ੍ਰੀਤ ਨੂੰ ਗੁੱਸਾ ਆ ਗਿਆ।
ਇਹਦੀ ਐਕਟਿੰਗ ਸਭ ਤੋਂ ਘੈਂਟ ਸੀ।
ਪ੍ਰੀਤ ਭੱਜ ਗਈ।
ਵਾਹ।
ਚਲੋ ਇਹ ਤੁਹਾਨੂੰ Prank ਵਧੀਆ ਲੱਗਿਆ ਤਾਂ
ਕਹਿੰਦਾ ਮੈਂ ਨਹੀਂ ਕਰਨਾ ਸ਼ੂਟ ਆਪੇ
ਪ੍ਰੀਤ ਭਾਬੀ ਤਾਂ ਮੂਵੀ ਬਣ ਜਾਣੀ ਸੀ ਭੱਜੋ ਪ੍ਰੀਤ ਭੱਜੋ।
ਲਾਈਕ ਕਰ ਦਿਓ ਕਮੈਂਟ ਕਰ ਦਿਓ ਸ਼ੇਅਰ ਕਰ ਦਿਓ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦੱਬ ਕੇ ਆਲ ਤੇ ਦੱਬ ਲਿਓ।
ਯਾਰ ਇੱਕ ਵਾਰ ਮੇਰੀ ਸੱਚੀ ਲੜਾਈ ਹੋ ਗਈ ਸੀ ਸ਼ੂਟ ਤੇ ਇੱਕ ਵਾਰ।
ਓਕੇ ਮਿਲਦੇ ਹਾਂ ਬਾਏ ਬਾਏ।
ਹਾਂ ਐਂ ਕਰਕੇ ਮੈਂ ਨਾ ਪਤਾ
ਸੱਚੀ ਲੜਾਈ ਹੋ ਗਈ ਸੀ ਆਪਣੀ ਸ਼ੂਟ ਤੇ ਇੱਕ ਵਾਰ ਰੂਬਲ ਸਾਹਮਣੇ ਯਾਦ?
ਪਤਾ ਹੈ, ਪਤਾ ਹੈ।
ਐ ਐ ਫੜ ਕੇ ਬੈਠੀ ਸੀ ਤਾਂ ਐ ਵੀ ਨੀ ਪਤਾ ਲੱਗਿਆ ਵੀ ਕਿਉਂ ਫੜ ਰਹੀ ਹੈ।
ਮੈਂ ਤਾਂ ਤੇਰੇ ਸੱਚੀ ਤਾਂ ਮੈਨੂੰ ਤੇਰਾ ਫੋਨ ਤਾਂ ਦਿਖਿਆ ਹੀ ਨਹੀਂ। ਕਸਮੀ ਗੱਲ ਆ ਮੈਨੂੰ ਤਾਂ ਫੋਨ ਤਾਂ ਪਤਾ ਹੀ ਨਹੀਂ ਲੱਗਿਆ ਇਹਦਾ ਫੋਨ ਵੀ ਇਹ ਫੋਨ ਐ ਲਈ ਬੈਠੀ ਹੈ ਕੁਝ।
ਬਾਏ ਬਾਏ।
ਬਾਏ। ਬੰਦ ਕਰੋ ਯਾਰ।